ਹਾਂਜੀ, 32 ਹਸਪੀਟਲ ਚੰਡੀਗੜ੍ਹ ਦੇ ਬਾਹਰ ਦੇਖੋ, ਜਿਹੜੇ ਪ੍ਰਿਯਜਨ ਆਏ ਆ ਆਪਣੇ ਮਰੀਜ਼ਾਂ ਦੇ ਨਾਲ ਜਾਂ ਜਿਹੜੇ ਖੁਦ ਐਡਮਿਟ ਆ ਮਰੀਜ਼ ਨੇ, ਉਹਨਾਂ ਦੇ ਲਈ ਖਾਣਾ ਬਣ ਕੇ ਆ ਰਿਹਾ ਜੀ, ਆਪਾਂ ਦੇਖ ਸਕਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
11 ਫੇਜ਼ ਦੇ ਨੇੜੇ ਹੈ ਜੀ, ਪਿੰਡ ਧਰਮਗੜ੍ਹ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਕਿਹੜੇ ਕਿਹੜੇ ਦਿਨ ਲੰਗਰ ਲਾਉਂਦੇ ਹੋ ਜੀ ਤੁਸੀਂ ਉਰੇ?
ਅਸੀਂ ਇੱਕ ਮਹੀਨੇ ਦੇ ਵਿੱਚ ਇੱਕ ਵਾਰੀ ਆਉਂਦੇ ਹਾਂ ਜੀ।
ਅੱਛਾ, ਇੱਕ ਮਹੀਨੇ 'ਚ ਇੱਕ ਵਾਰੀ ਆਉਂਦੇ ਆ। ਫਰਾਈਡੇ ਵਾਲੇ ਦਿਨ ਹੀ ਆਉਂਦੇ ਹੋ?
ਨਹੀਂ ਜੀ, ਆਪਣੀ ਛੁੱਟੀ ਦੇਖਦੇ ਹਾਂ, ਜਿਸ ਦਿਨ ਛੁੱਟੀ ਹੁੰਦੀ ਹੈ ਨਾ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ ਜੀ। ਜਿਹੜਾ ਤੁਸੀਂ ਇਹ ਲੰਗਰ ਲਾ ਰਹੇ ਹੋ ਵੀਰ ਜੀ,
ਹਾਂਜੀ,
ਇਹ ਕਿਹਨਾਂ ਦੇ ਸਹਿਯੋਗ ਨਾਲ ਲਾ ਰਹੇ ਹੋ ਤੁਸੀਂ?
ਇਹ ਵੈਸੇ ਆਪਾਂ ਆਪਣੇ ਘਰ ਦੇ ਹੀ ਮੈਂਬਰ ਹੁੰਦੇ ਆ ਜੀ।
ਅੱਛਾ ਜੀ, ਤੁਹਾਡੇ ਪਰਿਵਾਰ ਵੱਲੋਂ ਹੀ ਲਾਇਆ ਜਾ ਰਿਹਾ ਹੈ।
ਹਾਂਜੀ। ਹਾਂਜੀ।
ਹਾਂਜੀ, ਕਿਹੜਾ ਪਰਿਵਾਰ ਹੈ ਜੀ ਤੁਹਾਡਾ, ਮੈਨੂੰ ਜਾਣਕਾਰੀ ਦਿਓ।
ਬਸ ਇਹ ਸਾਰੇ ਪਰਿਵਾਰ ਦੇ ਹੀ ਹੈ ਜੀ।
ਅੱਛਾ, ਤੁਸੀਂ ਸਾਰੇ ਇੱਕ ਪਰਿਵਾਰ ਹੋ, ਠੀਕ ਹੈ। ਕੀ ਨਾਂ ਤੇ ਮਤਲਬ ਤੁਹਾਡਾ ਨਾਂ ਕੀ ਹੈ ਜੀ?
ਰਾਜੀਵ ਕੁਮਾਰ ਹੈ ਜੀ।
ਰਾਜੀਵ ਕੁਮਾਰ ਜੀ। ਅੱਛਾ, ਰਾਜੀਵ ਕੁਮਾਰ ਜੀ ਦੀ ਪੂਰੀ ਫੈਮਿਲੀ ਵੱਲੋਂ ਦੇਖੋ ਜੀ ਇਹ ਲੰਗਰ ਲਗਾਇਆ ਜਾ ਰਿਹਾ। ਅਸੀਂ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਅਰਦਾਸ ਕਰਦੇ ਹਾਂ ਕਿ ਇਹ ਲੰਗਰ ਹਮੇਸ਼ਾ ਇਹਨਾਂ ਦੇ ਪਰਿਵਾਰ ਵੱਲੋਂ ਹਮੇਸ਼ਾ ਲੱਗਦੇ ਰਹਿਣ ਤੇ ਚੜ੍ਹਦੀ ਕਲਾ 'ਚ ਰਹਿਣ ਹਮੇਸ਼ਾ।
ਸਾਨੂੰ ਤਕਰੀਬਨ 2-3 ਸਾਲ ਹੋ ਗਏ ਲਗਾਉਂਦਿਆਂ ਨੂੰ।
ਅੱਛਾ ਜੀ,
ਮੰਥ ਦੇ ਵਿੱਚ ਇੱਕ ਵਾਰੀ ਆਉਂਦੇ ਜ਼ਰੂਰ ਹੈ ਜੀ।
ਠੀਕ ਹੈ ਜੀ, ਬਹੁਤ ਵੱਡੀ ਸੇਵਾ ਜੀ ਜਨਾਬ ਤੁਹਾਡੀ, ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਜਾਣਕਾਰੀ ਲੈ ਕੇ, ਧੰਨਵਾਦ।
ਪਿਛਲੇ ਫਰਾਈਡੇ ਨੂੰ ਵੀ ਸੀ।
ਅੱਛਾ ਜੀ, ਪਿਛਲੇ ਫਰਾਈਡੇ ਨੂੰ ਵੀ ਸੀਗੇ। ਚਲੋ ਬਹੁਤ ਵਧੀਆ ਗੱਲ ਆ, ਮਤਲਬ ਜਦੋਂ ਵੀ ਤੁਹਾਡੇ ਕੋਲ ਟਾਈਮ ਹੁੰਦਾ ਤੁਸੀਂ ਸੇਵਾ ਦਾ
ਹਾਂਜੀ,
ਨਹੀਂ, ਮਤਲਬ ਕਿ ਅਸੀਂ ਤਾਂ ਮਤਲਬ ਕਿ ਆਏ ਹੀ ਆ ਜੀ, ਮਤਲਬ ਕਿ ਇੱਥੇ।
ਮੌਕਾ। ਅੱਛਾ ਜੀ, ਇੱਦਾਂ ਹੀ ਤੁਹਾਨੂੰ ਖੁਸ਼ੀ ਹੋਈ, ਮਤਲਬ ਤੁਸੀਂ ਦੇਖਿਆ ਵੀ ਲਾਇਆ ਸੀਗਾ।
ਅਸੀਂ ਤਾਂ ਹਾਂਜੀ ਇੱਥੇ ਹਸਪੀਟਲ ਹੀ ਆਏ ਸੀਗੇ, ਪਰ ਇਹਨਾਂ ਨੇ ਪਤਾ ਨਹੀਂ ਪ੍ਰਮਾਤਮਾ ਨੇ ਇੰਨੀ ਕੁ ਮਿਹਰ ਕੀਤੀ ਹੋਈ ਹੈ ਇਹਨਾਂ ਤੇ ਵੀ, ਮਤਲਬ ਸੱਚੇ ਪਾਤਸ਼ਾਹ ਇਹਨਾਂ ਨੂੰ ਸੁੱਖ ਦੇਵੇ।
ਹਾਂਜੀ ਹਾਂਜੀ ਹਾਂਜੀ, ਸੱਚ ਹੈ ਜੀ, ਸੱਚ ਆ।
ਪਰਮਾਤਮਾ ਕਰਨੇ ਵਾਲਾ ਹੈ ਜੀ।
ਪਰਮਾਤਮਾ ਦੀ ਮਿਹਰ ਦੇ ਨਾਲ ਹੀ ਇਹੋ ਜਿਹੇ ਕਾਰਜ ਹੁੰਦੇ ਆ ਜੀ। ਚਲੋ ਜੀ, ਬਹੁਤ ਵਧੀਆ ਲੱਗਿਆ ਸਾਨੂੰ, ਬੜੀ ਖੁਸ਼ੀ ਹੋਈ ਆ।
ਹਾਂਜੀ,
ਬਹੁਤ ਵੱਡਾ ਉਪਰਾਲਾ ਜੀ ਤੁਹਾਡਾ।
Thank you ਜੀ।
Welcome. ਬਹੁਤ ਵੱਡੀ ਸੇਵਾ ਜੀ, ਅੰਨ ਦੀ ਸੇਵਾ। ਸੱਚੇ ਪਾਤਸ਼ਾਹ ਜਿਨ੍ਹਾਂ ਤੇ ਮਿਹਰ ਕਰਦੇ ਹਨ, ਉਹੀ ਇਹੋ ਜਿਹੀ ਸੇਵਾ ਕਰ ਸਕਦੇ ਆ। ਆਪਾਂ ਦੇਖ ਸਕਦੇ ਹਾਂ ਇਸ ਸੇਵਾ ਦਾ ਸਾਰੇ ਹੀ ਵਿਅਕਤੀ ਲਾਭ ਲੈ ਰਹੇ ਨੇ। ਦੇਖੋ ਆਹ ਨਿੱਕੇ ਨਿੱਕੇ ਬੱਚੇ, ਮਾਸੂਮ ਬੱਚੇ ਬੜੇ ਪਿਆਰੇ ਖਾਣਾ ਖਾ ਰਹੇ ਨੇ। Very good. ਕਿੰਨਾ ਦਿਲ ਖੁਸ਼ ਹੁੰਦਾ ਹੈ ਜਦੋਂ ਇੱਦਾਂ ਬੱਚੇ ਖਾਣਾ ਖਾਂਦੇ ਆ। ਕਿਸੇ ਦੇ ਭਾਗਾਂ ਵਿੱਚ ਐਡੀ ਵੱਡੀ ਮਹਾਨ ਸੇਵਾ ਲਿਖੀ ਜਾਂਦੀ ਹੈ। ਬਿਨਾਂ ਕਰਮਾਂ ਦੇ ਸੇਵਾ ਨਹੀਂ ਕੀਤੀ ਜਾਂਦੀ ਜੀ, ਕੋਈ ਵੀ ਸੇਵਾ ਹੈ ਭਲੇ। ਦੇਖੋ ਜੀ ਕਿੰਨੇ ਪਿਆਰ ਤੇ ਸਨੇਹ ਦੇ ਨਾਲ ਲੰਗਰ ਵਰਤਾਇਆ ਜਾ ਰਿਹਾ। ਇਧਰ ਆਓ।
अब आपको गुड़िया गुड़िया को कंधे पर लेके जाना पड़ेगा मेरे को, लेकर जाना पड़ेगा ना।
ਆਜੋ ਆਜੋ ਭਾਈ, ਥੋੜਾ ਅੱਗੇ ਆਜੋ ਜਲਦੀ।